ਆਜੋ ਆਪਣੇ ਬਹੁਤ ਬਣਾ ਦਿਓ ਆਜੋ ਠੀਕ ਹੈ ਚਲੋ ਜੀ ਆਹੋ ਹਲੋ ਬਾਲਨ 11 ਦਾ 10 ਦਾ 11 ਠੀਕ ਹੈ ਸਤਿ ਸ਼੍ਰੀ ਅਕਾਲ ਜੀ ਸਸੀਕਾਲ ਅਭੀ ਸਸ ਸਰਕਾਰ ਦੇ ਪ੍ਰਧਾਨ ਜੀ ਸਿਕੋ ਆਓ ਜੀ ਕਿਟਾਰੀਆ ਸਾਹਿਬ ਕਿਟਾਰੀਆ ਸਾਹਿਬ ਕਿਟਾਰੀਆ ਸਾਹਿਬ ਹੋਰ ਜੀ ਅ ਕ੍ਰੀ ਸ਼ੁਰੂ ਦੀ ਹਾਂ ਜੀ ਅ ਫਿਰ ਤੋਂ ਤੁਹਾਨੂੰ ਸਸੀਕਾਲ ਜੀ ਅੱਜ ਸਵੇਰ ਦੀ ਆਮ ਆਦਮੀ ਪਾਰਟੀ ਦੀਆਂ ਜੁਆਇਨਿੰਗਾਂ ਚੱਲ ਰਹੀਆਂ ਨੇ ਔਰ ਮੈਂ ਆਪ ਜੀ ਦੇ ਧਿਆਨ ਦੇ ਵਿੱਚ ਲੈ ਕੇ ਆਉਣਾ ਚਾਹੁੰਨਾ ਸਾਡੇ ਨਾਲ ਅ ਸਾਡੇ ਲਾਲਜੀਤ ਪੁੱਲਰ ਸਾਹਿਬ ਸਾਡੇ ਕੈਬਨਟ ਮਿਨਿਸਟਰ ਸਾਡੇ ਲਖਨਾ ਸਾਹਿਬ ਸਾਡੇ ਜਰਕ ਸਾਹਿਬ ਸਾਡੇ ਕਟਾਰੀਆ ਸਾਹਿਬ ਐਮਐਲਏ ਸਾਹਿਬ ਸਾਡੇ ਪ੍ਰਧਾਨ ਸਾਹਿਬ ਮਥਰੇਵਾਲ ਸਾਹਿਬ ਔਰ ਨਾਲ ਰਜੀਵ ਸ਼ਰਮਾ ਜੀ ਜਿਹੜੇ ਚੇਅਰਮੈਨ ਇੰਪਰੂਵਮੈਂਟ ਟਰਸਟ ਦੇ ਨੇ ਔਰ ਨਾਲ ਐਮਸੀ ਗਗਨਦੀਪ ਕੌਰ ਜੀ ਰਜੀਵ ਸ਼ਰਮਾ ਔਰ ਗਗਨਦੀਪ ਐਮਸੀ ਦੀ ਮਿਹਨਤ ਸਦਕਾ ਔਰ ਨਾਲ ਦੇ ਨਾਲ ਸਾਡੇ ਜਪਨਾਮ ਸਿੰਘ ਗੁਰਜੀਤ ਕੌਰ ਜਿਹੜੇ ਪਾਰਟੀ ਦੇ ਲੰਮੇ ਸਮੇਂ ਤੋਂ ਸੇਵਾ ਕਰਦੇ ਨੇ ਰਾਤ ਦਿਨ ਮਿਹਨਤ ਕਰ ਰਹੇ ਨੇ ਸਰਪਰਵਾਦ ਜੀ ਔਰ ਉਹਨਾਂ ਦੀ ਮਿਹਨਤ ਸਦਕਾ ਅੱਜ ਵੰਦਨਾ ਗਿੱਲ ਜੀ ਜਿਹੜੇ ਊਮਨ ਲੀਡਰ ਅਕਾਲੀ ਦਲ ਪਾਰਟੀ ਦੇ ਸੀ ਵੰਦਨਾ ਗਿੱਲ ਜੀ ਅੱਜ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਸਮੁੱਚੀ ਟੀਮ ਦੇ ਨਾਲ ਆਮ ਆਦਮੀ ਪਾਰਟੀ ਜਨਮ ਕਰ ਰਹੇ ਨੇ ਅਸੀਂ ਦਿਲ ਦੀ ਗਹਿਰਾਈ ਤੋਂ ਇਹਨਾਂ ਦਾ ਜੀ ਆਖਦੇ ਹਾਂ ਉਹਨਾਂ ਦੇ ਨਾਲ ਪਰਮਜੀਤ ਕੌਰ ਮਨ ਰੂਪਕੌਰ ਸੰਜੂ ਜੀ ਮਨਜਿੰਦਰ ਸਿੰਘ ਪੂਜਾ ਮਹਿਕਦੀਪ ਕੌਰ ਰਾधिका ਮਨਜੀਤ ਕੌਰ ਪਰਮਿੰਦਰ ਸਿੰਘ ਗੁਰਵਿੰਦਰ ਸਿੰਘ ਰਾਜਪੂਤ ਰਮਨ ਸਿੰਘ ਪੰਡੋਰੀ ਵਾਲੇ ਡਾਕਟਰ ਲਾਲ ਸਿੰਘ ਤੇ ਹੀਰਾ ਸਿੰਘ ਇਹ ਸਾਰਾ ਹੀ ਪਰਿਵਾਰ ਜੋ ਵੰਦਨਾ ਗਿੱਲ ਜੀ ਦੀ ਰਹਿਨਮੈਦ ਹੇਠ ਆਮ ਆਦਮੀ ਪਾਰਟੀ ਦੇ ਵਿੱਚ ਅੱਜ ਸ਼ਾਮਲ ਹੋ ਰਿਹਾ ਹੈ ਔਰ ਇਹਨਾਂ ਨੂੰ ਵੀ ਕਿਉਂਕਿ ਮੈਂ ਤੁਹਾਨੂੰ ਅੱਗੇ ਵੀ ਹਰ ਵਾਰ ਤੁਹਾਨੂੰ ਇਹੋ ਗੱਲ ਦੱਸਦਾ ਵੀ ਆਮ ਆਦਮੀ ਪਾਰਟੀ ਤਰਨਤਾਰਨ ਦੇ ਵਿੱਚ ਲੋਕਾਂ ਦੀ ਚਾਹੇਤੀ ਪਾਰਟੀ ਦਿਨ-ਪ੍ਰਤੀ ਦਿਨ ਵੱਧਦੀ ਜਾ ਰਹੀ ਹੈ ਕਿਉਂਕਿ ਅਸੀਂ ਕਮਾਦੀ ਰਿਪੋਰਟ ਕਰ ਲੈ ਕੇ ਜਾਈ ਦੀ ਜਦੋਂ ਲੋਕਾਂ ਚ ਬੈਠ ਕੇ ਚਰਚਾਾਂਵਾਂ ਚੱਲਦੀਆਂ ਨੇ ਕਮਾ ਦੀਆਂ ਗੱਲਾਂ-ਵੱਤਾਂ ਚੱਲਦੀਆਂ ਨੇ ਫਿਰ ਆਪਣੇ ਆਪ ਹੀ ਜਿਹੜੀ ਪਾਰਟੀ ਕੰਮ ਕਰਦੀ ਹੋਵੇ ਉਹਦੇ ਵੱਲੋਂ ਲੋਕਾਂ ਦਾ ਰਜ਼ਾਨ ਜਿਹੜਾ ਵਾਦਾ ਨਗਰ ਸੋ ਦਿਨ-ਪ੍ਰਤੀ ਦਿਨ ਵੱਡੇ-ਵੱਡੇ ਚਿਹਰੇ ਵੀ ਸਾਰੀਆਂ ਪਾਰਟੀਆਂ ਦੇ ਗਾਹ ਜਿਹੜੇ ਲੀਡਰਸੀ ਕੰਮ ਕਰ ਰਹੇ ਸੀ ਤੁਸੀਂ ਦੇਖ ਰਹੇ ਹੋ ਦਿਨ-ਪ੍ਰਤੀ ਦਿਨ ਜਿਹੜੀਆਂ ਜੁਆਇਨੀਆਂ ਜਿਹੜੀਆਂ ਵਾਧੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਔਰ ਆਉਣ ਵਾਲੇ ਸਮੇਂ ਨੂੰ ਵੱਡੇ-ਵੱਡੇ ਚਿਹਰੇ ਵੀ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣਗੇ ਮੈਂ ਧੰਨਵਾਦ ਕਰਦਾ ਫਿਰ ਤੋਂ ਇੱਕ ਵਾਰੀ ਰਜੀਵ ਸ਼ਰਮਾ ਦਾ ਜਿਨ੍ਹਾਂ ਦੀ ਮਿਹਨਤ ਹੈ ਧੰਨਵਾਦ ਕਰਦਾ ਐਮਸੀ ਸਾਹਿਬ ਦਾ ਜਿਨ੍ਹਾਂ ਨੇ ਬੜੀ ਜ਼ਿੰਮੇਵਾਰੀ ਨਾਲ ਬਖੂਬ ਆਪਣੇ ਏਰੀਆ ਨੂੰ ਆਪਣੀ ਵਾਰਡ ਨੂੰ ਵਧਾ ਰਹੇ ਨੇ ਔਰ ਆਪਣਾ ਪਰਿਵਾਰ ਜਿਹੜਾ ਵਧਾ ਰਹੇ ਨੇ ਸੋ ਮੈਂ ਹੁਣ ਬੇਨਤੀ ਕਰਦਾ ਲਾਲਜੀਤ ਭੁੱਲਰ ਸਾਹਿਬ ਸਾਡੇ ਕੈਬਨਿਟ ਮਨਿਸਟਰ ਉਹ ਵੀ ਤੁਹਾਡੇ ਨਾਲ ਆਪਣੇ ਵਿਚਾਰ ਜਿਹੜੇ ਨੇ ਇਹ ਜਿਹੜੀ ਜਿਮਣੀ ਇਲੈਕਸ਼ਨ ਚੱਲ ਰਹੀ ਆ ਉਹਦੇ ਪ੍ਰਤੀ ਤੁਹਾਡੇ ਸਾਹਮਣੇ ਆਪਣੇ ਵਿਚਾਰ ਰੱਖਣਗੇ ਜੀ ਥੈਂਕ ਯੂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੇ ਸਾਡੀ ਪ੍ਰਿੰਟ ਮੀਡੀਆ ਦਾ ਲੈ ਇਲੈਕਟ੍ਰੋਨਿਕ মিডিਆ ਦਾ ਸਾਰੇ ਸਾਡੇ ਪ੍ਰੈਸ ਵਾਲੇ ਜਿੰਨੇ ਵੀ ਆਏ ਆ ਕਿਉਂਕਿ ਜਦੋਂ ਵੀ ਅਸੀਂ ਭਾਵੇਂ ਅੱਧੀ ਰਾਤ ਬਾਜ਼ ਮਾਰੀਏ ਸਾਡੇ ਸਾਰੇ ਤਰਨ ਤਾਰਨ ਦੇ ਜਿਹੜੇ মিডিਆ ਵਾਲੇ ਭਰਾ ਆ ਉਹ ਭਾਵੇਂ ਕਿਸੇ ਵੀ ਮੀਟਿੰਗ ਦੇ ਵਿੱਚ ਰੁੱਝੇ ਹੋਣ ਉਸੇ ਵੇਲੇ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਭੱਜੇ ਆਉਂਦੇ ਆ ਤੁਹਾਡਾ ਫਿਰ ਤੋਂ ਸਾਰਿਆਂ ਸਾਥੀਆਂ ਦਾ ਧੰਨਵਾਦ ਤੇ ਮੈਂ ਧੰਨਵਾਦ ਕਰਦਾ ਸ਼ੈਰੀ ਕਲਸੀ ਜੀ ਦਾ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਨੇ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਪਰਿਵਾਰ ਨੂੰ ਰੋਜ਼ਾਨਾ ਵੱਡਾ ਕਰਨ ਦੇ ਵਿੱਚ ਐਮ ਭੂਮਿਕਾ ਨਿਭਾਉਂਦੇ ਨੇ ਸਾਡੇ ਨਾਲ ਬੈਠੇ ਨੇ ਐਮ ਐਲ ਏ ਜੀਰਾ ਨਰੇਸ਼ ਕੁਟਾਰੀਆ ਜੀ ਸਰਦਾਰ ਗੁਰਦੇਵ ਸਿੰਘ ਲਖਣਾ ਜੀ ਚੇਅਰਮੈਨ ਸਾਹਿਬ ਚੇਅਰਮੈਨ ਜਰਗ ਸਾਹਿਬ ਸਾਡੇ ਅਰਜੀਵ ਸ਼ਰਮਾ ਜੀ ਭੈਣ ਜੀ ਗਗਨਦੀਪੌਰ ਐਮ ਸੀ ਵਾਰਡ ਨੰਬਰ 15 ਤੋਂ ਤੇ ਹੋਰ ਵੀ ਸਾਡੇ ਗੁਰਵਿੰਦਰ ਸਿੰਘ ਬੈੜਵਾਲ ਸਾਹਿਬ ਹੋਰ ਵੀ ਸਾਥੀ ਨਾਲ ਮੌਜੂਦ ਨੇ ਬਾਕੀ ਮੈਂ ਇਹੋ ਹੀ ਗੱਲ ਅੱਗੇ ਵੀ ਮੈਂ ਕਈ ਵਾਰ ਸਟੇਜ ਦੇ ਉੱਤੋਂ ਕਰਦਾ ਨਾ ਵੀ ਜਿਹੜਾ ਆਮ ਆਦਮੀ ਪਾਰਟੀ ਦਾ ਸਾਡਾ ਮਹਿਲਾ ਵਿੰਗ ਆ ਸਾਡੀਆਂ ਭੈਣਾਂ ਆ ਉਹ ਦਿਨ ਰਾਤ 24 ਘੰਟੇ ਭਾਵੇਂ ਕਿਸੇ ਦੂਜੀ ਸਟੇਟ 'ਚ ਡਿਊਟੀ ਲੱਗੀ ਆ ਭਾਵੇਂ ਪੰਜਾਬ ਦੀ ਕਿਸੇ ਬਾਈਲੈਕਸ਼ਨ ਤੇ ਡਿਊਟੀ ਲੱਗੀ ਆ ਇਹਨਾਂ ਸਾਡੀਆਂ ਭੈਣਾਂ ਨੇ ਰਾਤ ਨਹੀਂ ਵਿਖਿਆ ਦਿਨ ਨਹੀਂ ਵਿਖਿਆ ਇਹਨਾਂ ਨੇ ਪੂਰੀ 24 ਘੰਟੇ ਮਿਹਨਤ ਕੀਤੀ ਆ ਹੁਣ ਸਾਡਾ ਮਹਿਲਾ ਵਿੰਗ ਭੈਣਾਂ ਸਾਡੀਆਂ ਗਗਨਦੀਪ ਕੌਰ ਐਮਸੀ ਸਾਹਿਬ ਸਾਡੇ ਬਲਾਕ ਪ੍ਰਧਾਨ ਸਾਹਿਬ ਇਹਨਾਂ ਨੇ ਮਿਹਨਤ ਕਰਕੇ ਅੱਜ ਦੂਜੀਆਂ ਪਾਰਟੀਆਂ ਚੋਂ ਅਕਾਲੀ ਦਲ ਚੋਂ ਜਾਂ ਕਾਂਗਰਸ ਚੋਂ ਜਿਹੜਾ ਮਹਿਲਾ ਵੰਗੀ ਸੀ ਉਹਨਾਂ ਰਵਾਇਤੀ ਪਾਰਟੀਆਂ ਦਾ ਉਹਨਾਂ ਨੂੰ ਅੱਜ ਜੁਆਇਨ ਕਰਾਇਆ ਇਹਨਾਂ ਦੀ ਮਿਹਨਤ ਨੂੰ ਇਹਨਾਂ ਦੇ ਜਜ਼ਬੇ ਨੂੰ ਮੇਰਾ ਸਲਾਮ ਹੈ ਸਲੂਟ ਹੈ ਤੇ ਆਮ ਆਦਮੀ ਪਾਰਟੀ ਉਹ ਪਾਰਟੀ ਆ ਜਿਹੜੀ ਕਿਸੇ ਵੀ ਛੋਟੇ ਤੋਂ ਛੋਟੇ ਵਰਕਰ ਨੂੰ ਜਿਹੜਾ ਮਿਹਨਤ ਕਰੇ ਇਨਸਾਨ ਉਹਨੂੰ ਵੱਡੇ ਤੋਂ ਵੱਡਾ ਰੈਂਕ ਵੀ ਦੇ ਸਕਦੀ ਆ ਕਿਉਂਕਿ ਆਮ ਆਦਮੀ ਪਾਰਟੀ ਵਿੱਚ ਮੈਰਿਟ ਦੇ ਆਧਾਰ ਤੇ ਰੈਂਕ ਦਿੱਤੇ ਜਾਂਦੇ ਆ ਜਿਹੜਾ ਇਨਸਾਨ ਕੰਮ ਕਰਦਾ ਮਿਹਨਤ ਕਰਦਾ ਪਾਰਟੀ ਦੇ ਪਰਿਵਾਰ ਨੂੰ ਵੱਡਾ ਕਰਦਾ ਪਾਰਟੀ ਦੀਆਂ ਨੀਤੀਆਂ ਘਰ ਘਰ ਪਹੁੰਚਾ ਕੇ ਸੰਗਤ ਨੂੰ ਪਾਰਟੀ ਦੇ ਨਾਲ ਜੋੜਦਾ ਤੇ ਉਸ ਵਿਅਕਤੀ ਨੂੰ ਪਾਰਟੀ ਦੇ ਵਿੱਚ ਅਹਿਮ ਸਥਾਨ ਦਿੱਤੇ ਜਾਂਦੇ ਆ ਬਾਕੀ ਜਦੋਂ ਅਸੀਂ ਸੰਗਤ ਦੇ ਵਿੱਚ ਜਾਂਦੇ ਆ ਲੋਕਾਂ ਦੇ ਵਿੱਚ ਜਾਂਦੇ ਆ ਲੋਕ ਆਪ ਕਹਿੰਦੇ ਆ ਵੀ ਤੁਹਾਡੀ ਪਾਰਟੀ ਜਿਹੜੀ ਆ ਉਹ ਕੰਮ ਦੀ ਰਾਜਨੀਤੀ ਕਰਦੀ ਆ ਵਿਰੋਧੀ ਸਿਰਫ ਭੰਡ ਕੇ ਦੂਜੇ ਕੈਂਡੀਡੇਟ ਨੂੰ ਰੋਲਾ ਰੱਪਾ ਪਾ ਕੇ ਲੜਾਈ ਝਗੜਾ ਕਰਕੇ ਵੋਟਾਂ ਲੈਣ ਦੀ ਕੋਸ਼ਿਸ਼ ਕਰ ਰਹੇ ਆ ਆਮ ਆਦਮੀ ਪਾਰਟੀ ਜਿਹੜੀ ਆ ਉਹ ਆਪਦੇ ਕੰਮ ਕਰਕੇ ਵਿਕਾਸ ਕਰਕੇ ਇਲਾਕੇ ਦੀ ਡਿਵੈਲਪਮੈਂਟ ਕਰਾ ਕੇ ਜਿਹੜੀ ਆ ਉਹ ਦੱਸ ਕੇ ਲੋਕਾਂ ਨੂੰ ਉਹਦੇ ਨਾਂ ਤੇ ਵੋਟਾਂ ਲੈ ਰਹੀ ਆ ਹੁਣ ਕੋਈ ਦਿਨਾਂ ਦੇ ਵਿੱਚ ਇੱਕ ਟੋਲਪਲਾਜਾ ਹੋਰ ਸਰਦਾਰ ਭਗਵੰਤ ਸਿੰਘ ਮਾਨ ਬੰਦ ਕਰਨ ਜਾ ਰਹੇ 19ਵਾਂ ਟੋਲਪਲਾਜਾ ਹੋ ਜਾਣਾ 19 ਟੋਲਪਲਾਜੇ ਬੰਦ ਹੋਣ ਤੋਂ ਬਾਅਦ ਸਾਲ ਦਾ 2.50 ਕਰੋੜ ਰੁਪਇਆ ਪੰਜਾਬ ਦੇ ਲੋਕਾਂ ਦਾ ਬਚਣਾ ਨਹੀਂ ਤੇ ਪੁਰਾਣੀਆਂ ਸਰਕਾਰਾਂ ਦੇ ਵਿੱਚ ਟੋਲ ਪਲਾਜੇ ਵਾਲੇ ਜਿਹੜੇ ਆ ਉਹ ਮੌਜੂਦਾ ਸਰਕਾਰ ਦੇ ਮੁੱਖ ਮੰਤਰੀ ਨਾਲ ਜਾ ਕੇ ਗੰਢ ਟੁੱਪ ਕਰ ਲੈਂਦੇ ਹੀ ਤੇ ਜੇ ਮੰਨ ਲਓ 2.50 ਕਰੋੜ ਰੁਪਈਆ ਸਾਲ ਦਾ ਬੰਨਾ ਉਹਦੇ ਚੋਂ ਕੋਈ 50-60 ਕਰੋੜ ਰੁਪਈਆ ਸਰਕਾਰ ਦੇ ਵਿੱਚ ਮੰਤਰੀਆਂ ਨੂੰ ਮੁੱਖ ਮੰਤਰੀਆਂ ਨੂੰ ਦੇ ਦੇਣਾ ਤੇ ਬਾਕੀ ਉਹਨਾਂ ਆਰਦੀਆਂ ਜੇਬਾਂ ਭਰ ਲੈਣੀਆਂ ਇਹ ਤਾਂ ਹੀ ਸੰਭਵ ਹੋਣਦੀਆਂ ਇਹ ਗੱਲਾਂ ਆਮ ਘਰ ਚੋਂ ਆਮ ਲੋਕਾਂ ਦੀ ਸਰਕਾਰ ਚੋਂ ਨਮਾਇंदे ਬਣੇ ਆ ਆਮ ਘਰਾਂ ਦਾ ਮੁੰਡਾ ਮੁੱਖ ਮੰਤਰੀ ਬਣਿਆ ਆਮ ਘਰਾਂ ਦੇ ਮੁੰਡੇ ਕੁੜੀਆਂ ਮੰਤਰੀ ਐਮ ਐਲ ਏ ਬਣਿਆ ਇਹ ਗੱਲਾਂ ਤਾਂ ਹੀ ਸੰਭਵ ਹੁੰਦੀਆਂ ਪਈਆਂ ਤੇ ਇਸੇ ਤਰ੍ਹਾਂ ਹੀ ਸਕੂਲ ਆਫ ਐਮੀਨੈਂਸ ਹਰ ਰੋਕੇ ਦੇ ਵਿੱਚ ਬੰਦੇ ਪਏ ਆ ਬੱਚਿਆਂ ਨੂੰ ਪੜ੍ਹਾਈ ਫ੍ਰੀ ਆ ਲੋਕ ਆਪ ਪਿੰਡਾਂ ਦੇ ਵਿੱਚ ਗੱਲਾਂ ਕਰਦੇ ਆ ਕਿ ਸਾਡੇ ਗਵਾਂਢ 'ਚ ਮਜ਼ਦੂਰੀ ਦਾ ਕੰਮ ਕਰਦਾ ਬੰਦਾ ਤੇ ਉਹਦੀ ਬੇਟੀ ਜਿਹੜੀ ਉਹ ਸਬ ਇੰਸਪੈਕਟਰ ਭਰਤੀ ਹੋਈ ਆ ਲੋਕ ਆਪ ਗੱਲਾਂ ਕਰਦੇ ਆ ਮੋਟਰਸਾਈਕਲ ਸਕੂਟਰ ਦਾ ਮਕੈਨਿਕੀ ਦਾ ਕੰਮ ਕਰਦਾ ਬੰਦਾ ਉਹਦਾ ਮੁੰਡਾ ਟੀਚਰ ਭਰਤੀ ਹੋਇਆ ਇਸੇ ਤਰ੍ਹਾਂ ਤਹਿਸੀਲਦਾਰ ਮੈਂ ਤਹਿਸੀਲਦਾਰ ਜੱਜ ਆਮ ਕਰਾਚੋ ਗਰੀਬ ਪਰਿਵਾਰਾਂ ਚੋ ਮਜ਼ਦੂਰੀ ਕਰਨ ਵਾਲੇ ਪਰਿਵਾਰਾਂ ਚੋ ਬੱਚੇ ਭਰਤੀ ਹੁੰਦੇ ਆ ਉਹ ਕਿਉਂ ਭਰਤੀ ਹੁੰਦੇ ਆ ਕਿਉਂਕਿ ਆਮ ਆਦਮੀ ਪਾਰਟੀ ਨੇ ਬਿਨਾ ਕਿਸੇ ਰਿਸ਼ਵਤੋਂ ਬਿਨਾ ਕਿਸੇ ਸ਼ਿਫਾਰਿਸ਼ ਤੋਂ ਮੈਰਿਟ ਦੇ ਆਧਾਰ ਤੇ ਬੱਚਿਆਂ ਨੂੰ ਭਰਤੀ ਕੀਤਾ ਜਿਹੜੇ ਬੱਚੇ ਪੜ੍ਹੇ ਲਿਖੇ ਆ ਉਹ ਜਦੋਂ ਟੈਸਟ ਹੁੰਦਾ ਟੈਸਟ ਕਲੀਅਰ ਕਰਦੇ ਆ ਬੱਚਿਆਂ ਦੇ ਨੰਬਰ ਵੱਧ ਆਉਂਦੇ ਆ ਮੈਰਿਟ ਬਣਦੀ ਆ ਤੇ ਗਰੀਬ ਘਰਾਂ ਦੇ ਬੱਚਿਆਂ ਦੇ ਹਮੇਸ਼ਾ ਨੰਬਰ ਤਗੜੇ ਮਾਪਿਓ ਦੇ ਬੱਚਿਆਂ ਨਾਲ ਉਹ ਬਾਤ ਆਉਂਦੀ ਕਿਉਂਕਿ ਜਿਹੜਾ ਤਗੜੇ ਦਾ ਬੱਚਾ ਹੁੰਦਾ ਉਹਨੂੰ ਆਸ ਹੁੰਦੀ ਆ ਕਿ ਮੇਰੇ ਪਿਓ ਨੇ ਪੈਸੇ ਦੇ ਦੇਣੇ ਆ ਜੇ ਪੈਸੇ ਨਾ ਦਊ ਕੋਈ ਨਹੀਂ ਮੰਤਰੀ ਐਮ ਐਲ اے ਮੁੱਖ ਮੰਤਰੀ ਤੱਕ ਪਹੁੰਚ ਜਾ ਮੇਰੇ ਪਾਪ ਦੀ ਸ਼ਿਫਾਰਿਸ਼ ਹੋ ਜਾਣੀ ਆ ਉਹ ਸ਼ਿਫਾਰਿਸ਼ 2022 ਤੋਂ ਪਹਿਲਾਂ-ਪਹਿਲਾਂ ਕਾਲੀ ਤੇ ਕਾਂਗਰਸ ਗਵਰਨਮੈਂਟ ਵੇਲੇ ਪ੍ਰੋਪਰ ਚੱਲਦੀ ਰਹੀ ਆ ਪਰ 22 ਤੋਂ ਬਾਅਦ ਉਹ ਸ਼ਿਫਾਰਸ਼ਾਂ ਬੰਦ ਹੋ ਗਈਆਂ ਆ ਹੁਣ ਜਿਹੜਾ ਸਰਵੇਖਣ ਵੇਖੋ ਹਰ ਸਰਕਾਰ ਦੇ ਵਿੱਚ ਨਿਕਲ ਕੇ ਸਾਹਮਣੇ ਆਉਂਦਾ 90% ਗਰੀਬ ਘਰਾਂ ਦੇ ਮੁੰਡੇ ਕੁੜੀਆਂ ਜਿਨ੍ਹਾਂ ਨੂੰ ਸਰਕਾਰੀ ਨੌਕਰੀਆਂ ਮਿਲੀਆਂ ਤੇ 22 ਤੋਂ ਪਹਿਲਾਂ 17 ਤੋਂ 22 ਤੱਕ ਤੇ 12 ਤੋਂ 17 ਤੱਕ 90% ਅਮੀਰ ਘਰਾਂ ਦੇ ਬੱਚੇ ਆ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ ਤੇ ਇਹਦਾ ਮਤਲਬ ਕੀ ਹੈ ਇਹ ਤੋਂ ਸਾਫ਼ ਝਾ ਰਿਹਾ ਕਿ ਉਦੋਂ ਸ਼ਿਫਾਰਸ਼ਾਂ ਤੇ ਪੈਸੇ ਨਾਲ ਨੌਕਰੀਆਂ ਮਿਲੀਆਂ ਹੁਣ 22 ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਬੱਚਿਆਂ ਨੂੰ ਮੈਰਿਟ ਦੇ ਆਧਾਰ ਤੇ ਇੰਟੈਲੀਜੈਂਟ ਬੱਚਿਆਂ ਨੂੰ ਨੌਕਰੀਆਂ ਮਿਲੀਆਂ ਉਸੇ ਤਰ੍ਹਾਂ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਨਹਿਰੀ ਪਾਣੀ ਮਿਲਿਆ ਖੇਤਾਂ ਦੇ ਵਿੱਚ 24 ਘੰਟੇ ਬਿਜਲੀ ਮਿਲਦੀ ਪਈ ਆ ਨਹੀਂ ਤੇ ਅੱਗੇ ਕਿਸਾਨ ਨੇ ਰਾਤ ਨੂੰ 12 1 ਵਜੇ ਮੋਟਰ ਤੇ ਜਾਣਾ ਪਾਣੀ ਲਾਉਣਾ ਖੇਤ ਸੱਪਾਂ ਦੀਆਂ ਸਿਰੀਆਂ ਵਿੱਚ ਤੇ ਫਿਰਨਾ ਰਾਤ ਭਰਾਤੇ ਕਈ ਨਾ ਲੋਕਾਂ ਦੀਆਂ ਦੁਸ਼ਮਣੀਆਂ ਦੁੱਖ ਵੈਰ ਹੋਣੇ ਰਾਤ ਨੂੰ ਡਰਦੇ ਆ ਤਿੰਨ ਤਿੰਨ ਚਾਰ ਚਾਰ ਬੰਦੇ ਲੈ ਕੇ ਜਾਣੇ ਨਾਲ ਹਥਿਆਰ ਲੈ ਕੇ ਪਾਣੀ ਲਾਉਣ ਜਾਣਾ ਹੁਣ ਕਿਸਾਨ ਦਿਨ ਚੜੇ ਜਾਂਦਾ ਸੂਰਜ ਚੜੇ ਤੋਂ ਆਪਦੀ ਮੋਟਰ ਛੱਡਦਾ ਪਹਿਲੀ ਦੀ ਸਿੰਚਾਈ ਕਰਦਾ ਸ਼ਾਮਾਂ ਨੂੰ ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਕਰੀ ਆ ਜਾਂਦਾ ਕਿ ਕਿਸਾਨ ਵੀ ਜਿਵੇਂ ਨੌਕਰੀ ਵਾਲਾ ਜਾਂਦਾ ਤੇ ਨੇ 9 ਵਜੇ ਸ਼ਾਮੀ 5 ਵਜੇ ਘਰੇ ਆ ਜਾਂਦਾ ਉਸੇ ਤਰ੍ਹਾਂ ਕਿਸਾਨ ਵੀ ਹੁਣ ਦਿਨੇ-ਦਿਨੇ ਖੇਤ ਜਾਊ ਆਪਦੀ ਪੈੜੀ ਦੀ ਸੰਜਾਈ ਕਰਕੇ ਵੇਲੇ ਨਾ ਘਰੇ ਆ ਕੇ ਆਪਦੇ ਪਰਿਵਾਰ ਚ ਰਾਤ ਨੂੰ ਬਹਿ ਕੇ ਇਕੱਠੇ ਬਹਿ ਕੇ ਰੋਟੀ ਖਾਣਗੇ ਤੇ ਇਕੱਠੇ ਗੱਪਾਂ ਮਾਰਨਗੇ ਉਹਦੇ ਬਾਅਦ ਸੋਖ ਦੀ ਨੀਂਦ ਸੌਊਗਾ ਸਾਡਾ ਕਿਸਾਨ ਭਰਾ ਇਸੇ ਤਰ੍ਹਾਂ ਹੀ ਬੱਚਿਆਂ ਨੂੰ ਜੇ ਨੌਕਰੀਆਂ ਦਿੱਤੀਆਂ ਉਹਦੇ ਬਾਅਦ ਹੋਰ ਨੌਕਰੀਆਂ ਦੇ ਵਸੀਲੇ ਵੀ ਪੈਦਾ ਕੀਤੇ ਆਉਣ ਵਾਲੇ ਸਮੇਂ ਦੇ ਵਿੱਚ ਵਿੱਚੇ ਇੰਡਸਟਰੀ ਵਾਲੀਆਂ ਵਿੱਚੇ ਸਰਕਾਰੀ ਨੌਕਰੀਆਂ ਕਰ ਤੋਂ ਘੱਟ 2 ਲੱਖ ਨੌਕਰੀਆਂ ਜਿਹੜੀਆਂ ਵਾਂ ਉਹ ਬੱਚਿਆਂ ਵਾਸਤੇ ਸਰਦਾਰ ਭਗਵੰਤ ਸਿੰਘ ਮਾਨ ਪੈਦਾ ਕਰਦੇ ਪਏ ਆ ਜਿਵੇਂ ਪਟਵਾਰੀਆਂ ਦੀਆਂ ਭਰਤੀਆਂ ਹੋਣੀਆਂ ਟੀਚਰਾਂ ਦੀਆਂ ਭਰਤੀਆਂ ਹੋਣੀਆਂ ਪੁਲਿਸ ਡਿਪਾਰਟਮੈਂਟ ਦੇ ਵਿੱਚ ਭਰਤੀਆਂ ਹੋਣੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੋਲਦਿਆਂ ਦੱਸਿਆ ਵੀ ਜਿਹੜੀ ਨਫਰੀ ਆ ਉਹ ਪੁਲਿਸ ਦੀ ਆ 80000 ਅੱਜ ਤੋਂ 30 ਸਾਲ ਪਹਿਲਾਂ ਵੀ 80000 ਰਹੀ ਤੇ ਅੱਜ ਆਬਾਦੀ ਕਿੰਨੀ ਵਧ ਗਈ ਆ ਤੇ ਅੱਜ ਵੀ 80000 ਆ ਮਾਨ ਸਾਹਿਬ ਨੇ ਕਿਹਾ ਵੀ ਅਸੀਂ ਜਿਹੜੀ ਨਫਰੀ ਆ ਪੁਲਿਸ ਦੀ ਉਹਨੂੰ 1 ਲੱਖ ਕਰਾਂਗੇ ਜਾਨੀ ਕਿ ਜਿਹੜੀ 80 ਹਜ਼ਾਰ ਨਫਰੀ ਉਹ ਪੂਰੀ ਕਰਕੇ ਭਰਤੀ ਉਹਦੇ ਬਾਅਦ 20 ਹਜ਼ਾਰ ਪੁਲਿਸ ਮੁਲਾਜ਼ਮਾਂ ਦੀ ਹੋਰ ਭਰਤੀ ਹੋਊਗੀ ਮੈਂ ਨੌਜਵਾਨ ਬੱਚੇ ਬੱਚੀਆਂ ਨੂੰ ਇਹ ਬੇਨਤੀ ਕਰਦਾ ਕਿ ਸਵੇਰੇ ਗਰਾਊਂਡ 'ਚ ਜਾ ਕੇ ਰਨਿੰਗ ਕਰੋ ਆਪਦਾ ਸਰੀਰ ਫੇਟ ਬਣਾਓ ਆਪਦੀ ਪੜ੍ਹਾਈ ਪ੍ਰੋਪਰ ਕਰੋ ਤਾਂ ਡੇ ਜਿਹੜੇ ਭੁੱਖ ਦੀ ਚਿੰਤਾ ਹੈ ਉਹ ਸਰਦਾਰ ਭਗਵੰਤ ਸਿੰਘ ਮਾਨ ਨੂੰ ਆ ਤੁਸੀਂ ਤਗੜੇ ਹੋ ਕੇ ਬਾਦ ਸਰੀਰ ਨੂੰ ਸਾਫ ਕੇ ਰੱਖੋ ਰਨਿੰਗ ਕਰੋ ਆਪਦਾ ਸਟੈਮਨਾ ਬਣਾਓ ਤਾਂ ਜੋ ਜਦੋਂ ਕੋਈ ਭਰਤੀ ਨਿਕਲੇ ਤੇ ਤੁਹਾਨੂੰ ਰਨਿੰਗ ਕਰਨ ਦੇ ਵਿੱਚ ਤੁਹਾਨੂੰ ਡਾਕਟਰੀ ਦੇ ਵਿੱਚ ਕੋਈ ੜਕਾ ਨਾ ਆਵੇ ਆਪਦੀ ਪ੍ਰੈਕਟਿਸ ਪੂਰੀ ਜਾਰੀ ਰੱਖੋ ਤੁਹਾਨੂੰ ਨੌਕਰੀਆਂ ਦੇਣ ਦਾ ਜਿਹੜਾ ਜੁਮਾ ਉਹ ਸਰਦਾਰ ਭਗਵੰਤ ਸਿੰਘ ਮਾਨ ਦਾ ਬਸ ਬੇਨਤੀ ਇਹ ਆ ਜਦੋਂ ਕੋਈ ਲੀਡਰ ਕੰਮ ਕਰਦਾ ਤੇ ਆਪਾਂ ਉਹਦੇ ਕੰਮ ਦੀ ਪ੍ਰਸ਼ੰਸਾ ਕਿਹੜੇ ਰੂਪ ਚ ਕਰ ਸਕਦੇ ਆ ਜਦੋਂ ਇਹੋ ਜੀ ਕੋਈ ਚੋਣ ਆਉਂਦੀ ਆ ਕੋਈ ਨਗਰ ਕੌਂਸਲ ਦੀ ਚੋਣ ਆਉਂਦੀ ਆ ਕੋਈ ਬਾਅਲ ਇਕਸ਼ਨ ਆਉਂਦੀ ਆ ਕੋਈ ਬਲਾਕ ਸਮਤੀ ਜ਼ਿਲ੍ਹਾ ਪ੍ਰੀਸ਼ਦ ਜਾਂ ਸਰਪੰਚੀਆਂ ਦੀ ਇਲੈਕਸ਼ਨ ਆਉਂਦੀ ਆ ਅੱਗੇ ਸਮੇਂ-ਸਮੇਂ ਤੇ ਜਿਹੜੀਆਂ ਵੀ ਇਲੈਕਸ਼ਨ ਆਈਆਂ ਭਾਵੇਂ ਕੋਈ ਬਾਈਪੋਲ ਆਈ ਆ ਭਾਵੇਂ ਕੋਈ ਸਰਪੰਚੀ ਆਈ ਆ ਭਾਵੇਂ ਕੋਈ ਨਗਰ ਕਾਉਂਸਲ ਦੀ ਚੋਣ ਆਈ ਆ ਤੋਹਾਂ ਵੱਡਾ ਫਤਵਾ ਆਮ ਆਦਮੀ ਪਾਰਟੀ ਦੇ ਹੱਥ ਹੱਕ ਜਿੱਤਾ ਪੰਜਾਬ ਦੇ ਲੋਕਾਂ ਨੇ ਹੁਣ ਜਿਹੜੀ ਇਹ ਤਰਨਤਾਰਨ ਵਾਲੇ ਬਾਈ ਇਲੈਕਸ਼ਨ ਆ ਹਰਮੀਸੋ ਸੰਧੂ ਆਪਣੇ ਉਮੀਦਵਾਰ ਨੇ ਤਗੜੇ ਹੋ ਕੇ ਆਪਾਂ ਮੋਹਰ ਲਾਉਣੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਤੇ ਤਾਂ ਜੋ ਹੋਰ ਜੋਸ਼ਨਾ ਹੋਰ ਜ਼ੋਰਨਾ ਪੂਰੇ ਪੰਜਾਬ ਦੇ ਕੰਮ ਕੀਤੇ ਜਾਣ ਤਰਨਤਾਰਨ ਵਿਧਾਨ ਸਭਾ ਦੇ ਕੰਮ ਕੀਤੇ ਜਾਣ ਬਾਕੀ ਲੋਕ ਬੜੇ ਸਿਆਣੇ ਆ ਸੰਗਤ ਬੜੀ ਸਿਆਣੀ ਆ ਅਸੀਂ ਜਦੋਂ ਸੰਗਤ ਦੇ ਵਿੱਚ ਜਾਂਦੇ ਆ ਨਾ ਹੁਣ ਆ ਭਣਾ ਭਰਾ ਸ਼ਾਮਲ ਹੋਇਆ ਮੈਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਆਮ ਆਦਮੀ ਪਾਰਟੀ ਦੇ ਪਰਿਵਾਰ ਚ ਸ਼ਾਮਲ ਹੋਏ ਤੁਹਾਡੇ ਮਨ ਚ ਕੀ ਜਜਪਾ ਕੀ ਤੁਹਾਡੇ ਵਿਚਾਰ ਨੇ ਇਹ ਕਹਿੰਦੇ ਵੀ ਵੇਖੋ ਸਾਨੂੰ ਤੇ ਐ ਲੱਗਦਾ ਵੀ ਆਮ ਆਦਮੀ ਪਾਰਟੀ ਜਿਵੇਂ ਨਾ ਆਮ ਲੋਕਾਂ ਦੀ ਪਾਰਟੀ ਆ ਤੇ ਸਾਨੂੰ ਇਹ ਕਹਿੰਦੇ ਭਾਵੇਂ ਅਸੀਂ ਕਾਲੀਆਂ ਚ ਕਾਂਗਰਸ ਚ ਰਹੇ ਆ ਪਰ ਸਾਨੂੰ ਮਹਿਸੂਸ ਆ ਹੁੰਦਾ ਵੀ ਆਮ ਆਦਮੀ ਪਾਰਟੀ ਸਾਡੀ ਆ ਤੇ ਜਿਹੜੀ ਇਹ ਸਰਕਾਰ ਦੇ ਵਿੱਚ ਨਮਾਇंदे ਨੇ ਨਾ ਭਾਵੇਂ ਐਂਡਲਿਆ ਭਾਵੇਂ ਮੰਤਰੀ ਆ ਭਾਵੇਂ ਮੁੱਖ ਮੰਤਰੀ ਸਾਹਿਬ ਨੇ ਵੀ ਸਾਨੂੰ ਇਹ ਲੱਗਦਾ ਵੀ ਇਹ ਸਾਡੇ ਆਪ ਦੇ ਆ ਕਿਉਂ ਲੱਗਦੇ ਹੀ ਇਹ ਕਹਿੰਦੇ ਵੀ ਇਹ ਸਰਕਾਰ ਨੇ ਕਿਸੇ ਤੇ ਝੂਠਾ ਪਰਚਾ ਨਹੀਂ ਕਰਾਇਆ ਕਿਸੇ ਨਾਲ ਧੱਕੇਸ਼ਾਹੀ ਨਹੀਂ ਕੀਤੀ ਕਿਸੇ ਦੀ ਜ਼ਮੀਨ ਤੇ ਕਬਜ਼ਾ ਨਹੀਂ ਕਰਾਇਆ ਕਹਿੰਦੇ ਇਹਨਾਂ ਚੀਜ਼ਾਂ ਨੂੰ ਵੇਖ ਕੇ ਸਾਡੇ ਮਨ ਨੂੰ ਆ ਪਈ ਯਾਰ ਜਦੋਂ ਪਾਰਟੀ ਚੰਗੀ ਆ ਲੋਕ ਚੰਗੇ ਆ ਤੇ ਰਾਜ ਚੰਗਾ ਮਿਲਦਾ ਪਿਆ ਫਿਰ ਕਿਉਂ ਨਾ ਭਾਵੇਂ ਅਧਵੀ ਪਾਰਟੀ ਜੁਆਇਨ ਕਰੀਏ ਇਸ ਪਰਵਾਰ ਨੇ ਇਹਨਾਂ ਸੰਗਤਾਂ ਨੇ ਇਸ ਗੱਲ ਨੂੰ ਪਾਰਟੀ ਜੁਆਇਨ ਕੀਤੀ ਆ ਤੇ ਆਪ ਇਹਨਾਂ ਕਿਹਾ ਕਿ ਜਦੋਂ ਹੁਣ ਸਰਕਾਰ ਸਾਡੀ ਆ ਤੇ ਸਾਡਾ ਐਮਐਲਏ ਖਲੋਤਾ ਹੈ ਉਹਨੂੰ ਵੋਟਾਂ ਪਈਆਂ ਅਸੀਂ ਕੀ ਲੈਣਾ ਦੂਜਿਆਂ ਤੋਂ ਇਸੇ ਤਰ੍ਹਾਂ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਅੱਗੇ ਵੀ ਗੱਲ ਕਰਦਾ ਨਾ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਅਮਨਸ਼ੇਰ ਸਿੰਘ ਸ਼ੈਰੀਕਲ ਸਿੰਘ ਵੀ ਗੱਲ ਕਰਦੇ ਹੁੰਦੇ ਆ ਆਉਣ ਵਾਲੇ ਦਿਨਾਂ 'ਚ ਵੱਡੇ ਵੱਡੇ ਚਿਹਰੇ ਸ਼ਾਮਲ ਹੋਣਗੇ ਕਿਉਂਕਿ ਜਿਵੇਂ ਜਿਵੇਂ ਇਲੈਕਸ਼ਨ ਲੱਗੇ ਆਉਣੀਆਂ ਉਵੇਂ-ਉਵੇਂ ਜਵਾਨਾਂ ਰੋਜ਼ ਹਜ਼ਾਰਾਂ ਦੀ ਗਿਣਤੀ ਤੇ ਸੈਂਕੜੇ ਦੀ ਗਿਣਤੀ ਦੇ ਵਿੱਚ ਹੋਣੀਆਂ ਵੱਡੇ-ਵੱਡੇ ਚਿਹਰੇ ਸ਼ਾਮਲ ਹੋਣਗੇ ਵੱਡੇ-ਵੱਡੇ ਪਿੰਡਾਂ ਦੇ ਵਿੱਚੋਂ ਵੱਡੇ-ਵੱਡੇ ਪਰਿਵਾਰਾਂ ਆਮ ਆਦਮੀ ਪਾਰਟੀ ਦੇ ਪਰਿਵਾਰ ਚ ਸ਼ਾਮਲ ਹੋਣਗੇ ਕਿਉਂਕਿ ਲਗਾਤਾਰ ਸਾਡੇ ਨਾਲ ਕਾਲੀਦਲ ਕਾਂਗਰਸ ਭਾਜਪਾ ਤੇ ਹੋਰ ਪਾਰਟੀਆਂ ਦੇ ਵਿੱਚੋਂ ਵੀ ਸੰਗਤ ਸੰਪਰਕ ਕਰਦੀ ਰਹਿੰਦੀ ਆ ਅਸੀਂ ਇਹ ਵਿਸ਼ਵਾਸਤਮਾਨੇ ਆ ਜਿਹੜੇ ਪਹਿਣ ਫਰਾ ਅੱਜ ਵੀ ਆਏ ਆ ਜਿਹੜੇ ਅੱਗੇ ਵੀ ਆਉਣੇ ਆ ਜਿਹੜੇ ਪਹਿਲਾਂ ਵੀ ਸ਼ਾਮਲ ਹੋਏ ਆ ਅਸੀਂ ਪਾਰਟੀ ਦੇ ਵਿੱਚ ਕਿਸੇ ਦਾ ਕੋਈ ਨਿੱਜੀ ਕੰਮ ਕਰਿਆ ਪਿੰਡ ਦਾ ਕੋਈ ਸਾਂਝਾ ਕੰਮ ਕਰਿਆ ਦੇਖੋ ਦਾਸ ਦੀ ਜਿਹੜੀ ਡਿਸਟ੍ਰਿਕਟ ਹੈ ਉਹ ਤਰਨਤਾਰਨੀ ਆ ਮੈਂ ਤੇ ਅੱਗੇ ਸੇਵਾ ਦੇ ਵਿੱਚ 24 ਘੰਟੇ ਹਾਜ਼ਰ ਹਿੰਦਾ ਤੇ ਨਾਲ ਮੈਂ ਇਹ ਵੀ ਬੇਨਤੀ ਕਰਦਾ ਵੀ ਮੈਨੂੰ ਇਹ ਆ ਹੁਣ ਇੱਥੇ ਇਲੈਕਸ਼ਨ ਆ ਕਈ ਵਾਰ ਕਈ ਭੈਣਾ ਭਰਾਵਾਂ ਕੋ ਦਫ਼ਤਰ ਦੇ ਵਿੱਚ ਨਹੀਂ ਪਹੁੰਚ ਕੀਤੀ ਜਾਂਦੀ ਮੈਂ ਸਵੇਰੇ 5:35 5 ਵਜੇ ਇੱਥੇ ਸਟੇਡੀਅਮ ਦੇ ਵਿੱਚ ਤੇ ਜਿਹੜੀਆਂ ਗਰਾਊਂਡਾਂ ਉੱਥੇ ਜਾਣਾ ਸ਼ੁਰੂ ਕਰਤਾ ਵੀ 14 ਤਰੀਕ ਤੱਕ ਮੈਂ ਦਿਨੇ 5:35 ਵਜੇ ਗਰਾਊਂਡਾਂ ਜਾਜਿਆ ਕਰਨਾ ਜਿਹੜੇ ਬੱਚੇ ਉੱਥੇ ਪ੍ਰੈਕਟਿਸ ਕਰਦੇ ਆ ਜਾਂ ਕਈ ਜਿਹੜੇ ਨੌਕਰੀ ਪੇਸ਼ੇ ਵਾਲੇ ਬੰਦੇ ਆ ਉਹ ਕਈ ਨਾ ਚੋਣ ਜਾਬਤੇ ਤੋਂ ਡਰਦੇ ਵੀ ਨਹੀਂ ਆਉਂਦੇ ਉਹ ਮੈਂ ਉੱਥੇ ਗਰਾਊਂਡ 'ਚ ਹੀ ਮਿਲ ਲੈਣਾ ਤੇ ਉੱਥੇ ਕੰਮ ਕਰਦੀ ਜੇ ਕਿਸੇ ਨੂੰ ਕੋਈ ਕੰਮਕਾਰ ਹੋਵੇ ਕਿਸੇ ਵੀ ਤਰ੍ਹਾਂ ਦਾ ਇਹ ਨਹੀਂ ਵੀ ਚੋਣ ਜਾਬਤਾ ਲੱਗਾ ਕੰਮ ਨਹੀਂ ਹੋਊਗਾ ਤੁਹਾਡਾ ਕੋਈ ਵੀ ਕੰਮਕਾਰ ਆ ਪਹਿਲ ਦੇ ਆਧਾਰ 'ਤੇ ਹੋਊਗਾ ਦਾਸ ਨੂੰ ਗਰਾਊਂਡ ਦੇ ਵਿੱਚ ਸਵੇਰੇ ਮਿਲੋ ਜਾਂ ਤੇ ਮੈਂ ਪੁਲਿਸ ਲੈਂਦੇ ਇਲਾਕੇ ਜਿਹੜਾ ਆਪਣਾ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਨਾਂ ਤੇ ਸਟੇਡੀਅਮ ਉੱਥੇ ਹੁੰਦਾ ਜਾਂ ਗਾਂਧੀ ਗਰਾਊਂਡ ਜਿਹੜੀ ਬਣੀ ਆ ਉੱਥੇ ਵੀ ਹੁਣ ਮੈਂ ਜਾਂ ਕੱਲ ਨੂੰ ਜਾਂ ਪਰਸ ਤੇ ਜਿਹੜੇ ਭੈਣ ਭਰਾਵਾਂ ਨੂੰ ਕੋਈ ਕੰਮ ਕਰਿਆ ਅਸੀਂ 24 ਘੰਟੇ ਰਾਤ ਦਿਨ ਹਾਜ਼ਰ ਹਾਂ ਜਿਹੜੇ ਭੈਣ ਭਰਾ ਆਮ ਆਦਮੀ ਪਾਰਟੀ ਦੇ ਪਰਿਵਾਰ ਚਾਹਣਗੇ ਉਹਨਾਂ ਨੂੰ ਵਿਸ਼ਵਾਸ ਦਿਵਾਉਨੇ ਆ ਤੁਹਾਡੇ ਕੰਮ ਹੋਣ ਵੀ ਹੋਣਗੇ ਤੁਹਾਡੇ ਕੰਮ ਸਰਦਾਰ ਹਮੀਸੋ ਸੰਧੂ ਹਣੀ ਵੀ ਕਰਨਗੇ ਤੇ ਦਾਸ ਵੀ ਹਾਜ਼ਰ ਰਹਿ ਜੇ ਕੋਈ ਹਲਕੇ ਦਾ ਕੰਮ ਹੈ ਉਹ ਮੀਸੋ ਸੰਧੂ ਕਰਾ ਦੇਣਗੇ ਜੇ ਕੋਈ ਪੰਜਾਬ ਲੈਵਲ ਦਾ ਕੰਮ ਆ ਉਹ ਦਾਸ ਕਰ ਦੂਗਾ ਜੇ ਉਦੋਂ ਵੱਡਾ ਕੰਮ ਹੈ ਸਰਦਾਰ ਭਗਵੰਤ ਸਿੰਘ ਮਾਨ ਕਰ ਦੇਣਗੇ ਬਸ ਬੇਨਤੀ ਇਹੋ ਆ ਤਗੜੇ ਹੋ ਕੇ ਆਪਦੇ ਪਰਿਵਾਰ ਦੇ ਮੈਂਬਰ ਹਮੀਸੋ ਸੰਧੂ ਨੂੰ ਵੱਧ ਵੱਧ ਵੋਟਾਂ ਪਾ ਕੇ ਜਿਤਾ ਦਿਓ ਤੁਹਾਡਾ ਸਾਰਿਆਂ ਦਾ ਬਹੁਤ ਜੇ ਕੋ ਅੱਖਰ ਵੱਧ ਘੱਟ ਬੋਲਿਆ ਗਿਆ ਵੇਤ ਮਾਫ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ